ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਦੇ ਵਿੱਚ Double Murder ਕੀਤਾ ਗਿਆ। NRI ਅਤੇ ਉਸ ਦੀ Care Taker ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਗੜਸ਼ੰਕਰ ਦੇ ਪਿੰਡ ਮੋਰਾਵਾਲੀ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਕਿਹਾ ਜਾ ਰਿਹਾ ਕਿ ਘਰ ਦਾ ਦਰਵਾਜ਼ਾ ਬਾਹਰੋਂ ਲੱਗਿਆ ਹੋਇਆ ਸੀ। ਜਦੋਂ Care Taker ਦੀਆਂ ਕੁੜੀਆਂ ਆਉਂਦੀਆਂ ਨੇ, ਦਰਵਾਜ਼ਾ ਉਹਨਾਂ ਦੇ ਵੱਲੋਂ ਬੰਦ ਦੇਖਿਆ ਗਿਆ। ਕੰਧਾਂ ਟੱਪ ਕੇ ਜਦੋਂ ਅੰਦਰ ਦਾਖਲ ਹੋਈਆਂ ਤਾਂ ਖੂਨ ਦੇ ਨਾਲ ਲਥਪਥ ਡੈੱਡ ਬੋਡੀਜ਼ ਜਿਹੜੀਆਂ ਪਈਆਂ ਹੋਈਆਂ ਸੀ, ਜਿਸ ਨੂੰ ਦੇਖ ਕੇ ਉਹਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਤਾਂ ਗੜਸ਼ੰਕਰ ਦੇ ਪਿੰਡ ਮੋਰਾਵਾਲੀ ਤੋਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ NRI ਵਿਅਕਤੀ ਅਤੇ ਉਸਦੇ ਘਰ ਦੀ Care Taker ਔਰਤ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਤਾਂ ਕਿਹਾ ਜਾ ਰਿਹਾ ਹੈ ਕਿ ਲਾਸ਼ਾਂ ਦੇ ਕੋਲ ਬਦਬੂ ਕਾਰਨ ਕਤਲ ਦੀ ਘਟਨਾ ਕੁਝ ਦਿਨ ਪੁਰਾਣੀ ਲੱਗ ਰਹੀ ਹੈ। ਮ੍ਰਿਤਕ NRI ਦੀ ਪਹਿਚਾਣ ਘਰ ਦੇ ਮਾਲਿਕ ਸੰਤੋਖ ਸਿੰਘ, ਜਿਸ ਦੀ ਉਮਰ ਪੈਂਹਠ ਸਾਲ ਦੀ ਹੈ, ਉਸ ਦੇ ਵਜੋਂ ਹੋਈ ਹੈ। ਤਾਂ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ, ਪਿਛਲੇ ਕਰੀਬ ਤਿੰਨ ਮਹੀਨੇ ਤੋਂ ਪਿੰਡ ਆਇਆ ਹੋਇਆ ਸੀ। ਤਾਂ ਮ੍ਰਿਤਕ ਔਰਤ ਦੀ ਪਹਿਚਾਣ ਛਿਆਲੀ ਸਾਲ ਦੀ ਮਨਜੀਤ ਕੌਰ ਦੇ ਵਜੋਂ ਹੋਈ ਹੈ, ਜੋ ਸੰਤੋਖ ਸਿੰਘ ਦੇ ਘਰ ਦੇ ਵਿੱਚ Care Taker ਵਜੋਂ ਰਹਿ ਰਹੀ ਸੀ। ਤਾਂ ਇਸ ਘਟਨਾ ਦਾ ਉਸ ਵਕਤ ਪਤਾ ਲੱਗਦਾ ਹੈ ਜਦੋਂ ਸਵੇਰੇ ਇਸ ਔਰਤ ਦੀਆਂ ਕੁੜੀਆਂ ਨੇ ਮਕਾਨ ਨੂੰ ਬਾਹਰੋਂ ਬੰਦ ਹੋਣ ਤੇ ਜਦੋਂ ਕੰਧ ਟੱਪ ਕੇ ਅੰਦਰ ਜਾ ਕੇ ਦੇਖਿਆ ਤਾਂ ਘਰ ਦੇ ਅੰਦਰ ਸੰਤੋਖ ਸਿੰਘ ਤੇ ਮਨਜੀਤ ਕੌਰ ਦੀਆਂ ਲਾਸ਼ਾਂ ਪਈਆਂ ਹੋਈਆਂ ਸਨ, ਜਿਨ੍ਹਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਵੀ ਸਨ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਤਾਂ ਜਾਂਚ ਪੁਲਿਸ ਨੇ ਸ਼ੁਰੂ ਕਰ ਦਿੱਤੀ। ਆਖਿਰਕਾਰ ਕਿਸ ਦੇ ਵੱਲੋਂ ਕਤਲ ਕੀਤਾ ਗਿਆ, ਪੁਲਿਸ ਦੇ ਵੱਲੋਂ ਹਰ ਇੱਕ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦੇ ਵਿੱਚ Double Murder ਹੋਇਆ ਹੈ, ਗੜਸ਼ੰਕਰ ਦੇ ਮੋਰਾਵਾਲੀ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਤਾਂ ਪੂਰੇ ਇਲਾਕੇ ਦੇ ਵਿੱਚ ਇਸ ਵਕਤ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਮੇਰੀ ਮਦਰ ਸੀਗੇ, ਉਹਨਾਂ ਦਾ ਨਾਮ ਮਨਜੀਤ ਕੌਰ। ਸਾਨੂੰ ਵੀ ਨਹੀਂ ਪਤਾ, ਉਹਨਾਂ ਦਾ ਕੱਲ੍ਹ ਦਾ ਫੋਨ ਸਵਿਚ ਆਫ ਆਉਂਦਾ ਸੀਗਾ ਜਿੱਦਾਂ, ਅਤੇ ਸਵਿਚ ਆਫ ਆਉਂਦਾ ਸੀ, ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਦੇ ਉਹਨਾਂ ਦਾ ਸਵਿਚ ਆਫ ਨਹੀਂ ਹੋਇਆ ਫੋਨ, ਜਿੱਦਾਂ ਨੋਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ, ਜਿੱਦਾਂ ਆਪਣੇ ਕਦੀ ਬੰਦ ਹੋ ਜਾਂਦੇ ਨਾ, ਉਹਨਾਂ ਦਾ ਨਹੀਂ ਸੀ ਹੋਇਆ। ਇਸ ਕਰਕੇ ਸਾਨੂੰ ਫਿਕਰ ਪੈ ਗਈ। ਇਹ ਮੇਰੀ ਭੈਣ ਛੋਟੀ, ਇਹ ਕਦੋਂ ਦਾ ਕੱਲ੍ਹ ਦਾ ਫੋਨ ਲਾਉਂਦੀ ਸੀ। ਇਹਨੇ ਮੈਨੂੰ ਸ਼ਾਮੀ ਕੀਤਾ, ਫਿਰ ਮੈਂ ਵੀ ਨਹੀਂ ਗੌਰ ਕੀਤਾ, ਮੈਂ ਕਿਹਾ ਉੱਦਾਂ ਹੀ ਹੋਣਾ ਆ। ਫਿਰ ਜਿੱਦਾਂ ਅਸੀਂ ਇੱਥੇ ਗੁਆਂਢਣ, ਉਹਨੂੰ ਕਿਹਾ ਫੋਨ ਵੀ ਘਰ ਜਾ ਕੇ ਆ, ਕਹਿੰਦੀ ਵੱਡੇ ਵੱਲ ਜਿੰਦਾ ਲੱਗਾ ਹੈ, ਛੋਟਾ ਅੰਦਰੋਂ ਕੋਈ ਖੋਲ੍ਹਦਾ ਨਹੀਂ ਹੈਗਾ। ਕਹਿੰਦੀ ਕੁੱਤਾ ਤੁਹਾਡਾ ਖੁੱਲ੍ਹਾ ਹੈ, ਬ ਬੱਕਰੀਆਂ ਅੰਦਰ ਆ। ਫਿਰ ਬੱਕਰੀਆਂ ਤੋਂ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਹੈ ਨਾ ਛੱਡਦੇ।
ਜੋਤ ਵੀ ਜਗਦੀ ਸੀ।
ਅਤੇ ਉਹ ਨਰਾਤੇ ਉਹਨਾਂ ਨੇ ਵਰਤ ਵੁਰਤ ਰੱਖੇ ਹੋਣੇ। ਮੇਰੀ ਗੱਲ ਨਹੀਂ ਸੀ ਹੋਈ, ਹੋ ਗਏ ਦੋ ਕੁ ਦਿਨ, ਇਹਦੀ ਹੋਈ ਸੀ ਮੰਗਲਵਾਰੀ ਗੱਲ। ਅਤੇ ਫਿਰ ਜਿੱਦਾਂ ਇਹ ਇਹ ਰਾਤੀ ਆਏ ਦੋਏ ਜਣੇ, ਨਾਲ ਭਾਜੀ ਆਏ, ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਤਾਂ ਵੀਡੀਓ ਬਣਾ ਲਈ ਖੂਨ ਦੀ। ਫਿਰ ਸਾਨੂੰ ਖੂਨ ਤੋਂ ਥੋੜ੍ਹੀ ਹੋਰ ਟੈਨਸ਼ਨ ਹੋ ਗਈ। ਫਿਰ ਮੈਂ ਰਾਤੀ ਸਾਰਿਆਂ ਨੂੰ ਫੋਨ ਕੀਤੇ, ਆਪਣੇ ਨਾਨਕੇ ਨਾਨੀ ਨਾਨੀ ਸਾਰੇ ਸੱਦੇ। ਸਵੇਰੇ ਅਸੀਂ ਆ ਕੇ ਦੇਖਿਆ, ਫੋਨ ਫਾਨ ਕੀਤੇ ਸਰਪੰਚ ਨੂੰ, ਪੰਚ ਨੂੰ, ਸਾਰਿਆਂ ਨੂੰ। ਫਿਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਡੀਆਂ ਪਈਆਂ ਸੀ ਅੰਦਰ।
ਅੰਦਰ ਸਾਹਮਣੇ ਜਿੱਧਰ ਮੰਮਾ ਦੇ ਇੱਧਰਲੇ ਕਮਰੇ ਦੇ ਵਿੱਚ ਸੀਗੇ, ਉੱਧਰ ਵੀ ਸੀ ਅਤੇ ਅੰਕਲ ਦੀ ਡੈਥ ਇੱਧਰ ਕਮਰੇ 'ਚ ਸੀਗੇ, ਮੰਮਾ ਨੂੰ ਇੱਥੇ ਛੱਡਿਆ ਹੋਇਆ ਸੀ।
ਜਿੱਧਰ ਮੰਮੀ ਉੱਧਰ ਵੀ
ਅਸੀਂ ਇੱਧਰਲੇ ਕਮਰੇ 'ਚ ਗਏ ਸੀਗੇ, ਇੱਧਰ ਹੀ ਪਹਿਲਾਂ ਗਏ ਸੀ, ਆ ਕੇ ਰਾਤ ਨੂੰ ਲਾਈਟਾਂ ਜਗਾਈਆਂ ਪਹਿਲਾਂ।
ਦੋ ਘਰ ਆ ਨਾ।
ਫਿਰ ਜਦੋਂ ਅੰਦਰ ਦੇਖਿਆ ਤਾਂ ਫਿਰ ਅੰਦਰ ਥੱਲੇ ਖੂਨ ਪਿਆ ਸੀ ਅਤੇ ਟੀ ਸ਼ਰਟ ਇੱਦਾਂ ਲਪੇਟੀ ਹੋਈ ਸੀ। ਅਸੀਂ ਪੈਰ ਨਾਲ ਪਰੇ ਕਰਕੇ ਦੇਖਿਆ ਤਾਂ ਵੀਡੀਓ ਬਣਾਈ, ਫਿਰ ਪਤਾ ਲੱਗਾ। ਪਰ ਸਵੇਰੇ ਸ਼ੋਰ ਹੋਇਆ ਕਿ ਉਹਨਾਂ ਦੀ ਡੈਥ ਹੋ ਗਈ ਹੈ, ਕਿ ਉਹਨਾਂ ਨੇ ਮਰਡਰ ਕਰ ਦਿੱਤਾ ਕਿਸੇ ਨੇ।
ਫਿਰ ਅਸੀਂ ਸਵੇਰੇ ਸਾਰੇ ਜਣੇ ਜਿੱਦਾਂ ਆ ਗਏ।
ਅਸੀਂ ਸਵੇਰ ਦੇ ਸਵੇਰ ਦੇ ਆਏ ਹੋਏ ਹਾਂ ਇੱਥੇ। ਹਾਂਜੀ, ਅਸੀਂ ਰਾਤ ਅੱਠ ਨੌ ਵਜੇ ਇੱਥੇ ਹੀ ਸੀਗੇ, ਆ ਕੇ ਦੇਖਿਆ ਤਾਂ ਕੋਈ ਵੀ ਨਹੀਂ ਸਾਨੂੰ ਮਿਲਿਆ। ਅਤੇ ਮੰਮਾ ਇੱਥੇ ਰਹਿੰਦੇ ਸੀ ਅਤੇ ਅੰਕਲ ਇੱਕ ਰਹਿੰਦੇ ਸੀ, ਉਹ ਵੀ ਬਾਹਰੋਂ ਆਏ ਸੀ ਅਤੇ ਆਹ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ। ਅਤੇ ਪਰਸੋਂ ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਅਤੇ ਕਹਿੰਦੇ ਸੀਗੇ ਮੈਂ ਗੱਲ ਤੇਰੇ ਨਾਲ ਬਾਅਦ 'ਚੋਂ ਕਰਦੀ ਹਾਂ, ਤੂੰ ਠੀਕ ਆ, ਬਸ ਇੰਨੀ ਗੱਲ ਹੋਈ, ਮੁੜ ਕੇ ਮੰਮਾ ਦਾ ਫੋਨ ਬੰਦ ਹੋ ਗਿਆ, ਮੁੜ ਕੇ ਗੱਲ ਨਹੀਂ ਹੋਈ ਕੋਈ। ਹਾਂਜੀ, ਅੰਕਲ ਦੀ ਵੀ ਡੈਥ ਹੋਈ ਆ, ਬਟ ਸਾਨੂੰ ਪਤਾ ਨਹੀਂ, ਅੰਕਲ ਨਾਲ ਤਾਂ ਸਾਡੀ ਗੱਲ ਨਹੀਂ ਸੀ ਹੋਈ, ਮੰਮਾ ਨਾਲ ਹੁੰਦੀ ਹੁੰਦੀ ਸੀਗੀ, ਤਾਂ ਸਾਨੂੰ ਪਤਾ ਨਹੀਂ ਸੀਗੇ।
ਸਾਡੇ ਮੰਮਾ ਨਾਲ ਕੰਟੈਕਟ ਸੀਗਾ ਬਸ, ਹੋਰ ਕਿਸੇ।
ਹਾਂਜੀ।
ਮੇਰਾ ਨਾਮ ਅਮਨਦੀਪ ਸਿੰਘ ਰਾਏ ਹੈ ਜੀ। ਜੀ ਮੈਂ ਪਿੰਡ ਮੋਰਾਵਾਲੀ ਦਾ ਸਰਪੰਚ ਹਾਂ ਜੀ ਮੌਜੂਦਾ। ਇਹ ਜਿੱਦਾਂ ਸਾਨੂੰ ਸਵੇਰੇ ਸੱਤ ਵਜੇ ਫੋਨ ਆਇਆ ਜੀ, ਜਿਹੜੇ ਲੇਡੀਜ਼ ਮੁੱਕੇ ਆ ਮਨਜੀਤ ਕੌਰ, ਉਹਨਾਂ ਦੇ ਬ੍ਰਦਰ ਦਾ, ਕਿ ਤੁਸੀਂ ਇੱਥੇ ਪਹੁੰਚੋ ਕਿ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋ ਆ। ਕਿਉਂਕਿ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ। ਫਿਰ ਜਦੋਂ ਮੈਂ ਆਇਆ ਇੱਥੇ ਤਾਂ ਆ ਕੇ ਮੌਕੇ 'ਤੇ ਦੇਖਿਆ ਤਾਂ ਉਹਨੇ ਇੱਥੇ ਜਿੰਦੇ ਪਹਿਲਾਂ ਲੱਗੇ ਹੋਏ ਸੀ ਬਾਹਰੋਂ ਹੀ, ਅਤੇ ਉਹਨੇ ਉਹਦੀ ਵੀਡੀਓ ਬਣਾ ਕੇ ਜਿੰਦੇ ਤੋੜ ਲਏ ਕਿ ਜਦੋਂ ਉਹਨੇ ਅੰਦਰ ਦੇਖਿਆ ਤਾਂ ਦੋਨਾਂ ਦੇ ਕਤਲ ਹੋਏ ਸੀਗੇ ਜੀ। ਅਤੇ ਇਹਦੀ ਹੁਣ ਬਾਕੀ ਮੌਕੇ 'ਤੇ ਅਸੀਂ ਐਸ ਐਚ ਓ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ, ਸਾਰੇ ਆਪਣੇ ਡਿਪਾਰਟਮੈਂਟ ਦੇ, ਜਿੱਦਾਂ ਮੈਂ ਪੁਲਿਸ ਡਿਪਾਰਟਮੈਂਟ ਦੇ ਸਾਰੇ ਮੈਂਬਰ ਪਹੁੰਚੇ ਹੋਏ ਜੀ, ਤਫਤੀਸ਼ ਚੱਲ ਰਹੀ ਹੈ। N R I ਦਾ ਸੰਤੋਖ ਸਿੰਘ ਸੀਗਾ, ਉਹਦਾ ਨਾਮ ਮਨਜੀਤ ਕੌਰ ਸੀਗਾ ਜੀ। ਜੀ।
ਇੱਕ ਐਸਐਚਓ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ। ਉਹ ਇਨਫੋਰਮੇਸ਼ਨ ਦੇ ਉੱਪਰ ਰਿਐਕਟ ਕਰਦੇ ਹੋਏ ਆਪਾਂ ਮੋਰੋਵਾਲੀ ਇਸ ਘਰ ਦੇ ਵਿੱਚ ਆਏ ਸੀਗੇ। ਇੱਕ NRI ਹੈਗਾ ਸੰਤੋਖ ਸਿੰਘ, ਉਹਦਾ ਘਰ ਹੈ, ਜਿਹਦੇ ਵਿੱਚ ਇੱਕ ਮਨਜੀਤ ਕੌਰ ਮਨਜੀਤ ਕੌਰ ਦੇ ਨਾਲ ਲੇਡੀ ਦੇ ਨਾਲ ਰਹਿੰਦਾ ਸੀਗਾ ਇੱਥੇ। ਤਾਂ ਪਿਛਲੇ ਦੋ ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹਦੇ ਘਰ ਵਾਲੇ ਨੇ ਉਹਨੂੰ ਦੱਸਿਆ ਕਿ ਪਿਛਲੇ ਦੋ ਕੁ ਦਿਨਾਂ ਤੋਂ ਉਹਦਾ ਨਾਲ ਕੰਟੈਕਟ ਨਹੀਂ ਹੋ ਰਿਹਾ। ਤੇ ਹੁਣ ਜਦੋਂ ਕੰਟੈਕਟ ਨਹੀਂ ਹੋਇਆ, ਉਹਦੇ ਘਰ ਵਾਲੇ ਨੇ ਦੱਸਿਆ, ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ, ਇੱਕ ਉਹਦੀ ਲਾਸ਼ ਮਿਲੀ ਹੈ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੌਰ, ਇੱਕ ਉਹਦੀ ਜਿਹੜੀ ਹੈਗੀ ਹੈ ਇੱਕ ਲਾਸ਼ ਜਿਹੜੀ ਹੈਗੀ ਹੈ ਉਹ ਮਿਲੀ ਹੈ। ਤੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਅ, ਬੁਲਾ ਲਿਆ ਇੱਥੇ ਤੇ ਇਸ ਵਿੱਚ ਜੋ ਵੀ ਬਣਦੀ ਕਾਰਵਾਈ ਜਿਹੜੀ ਹੈਗੀ ਹੈ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ। ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰਦਿਆਂ ਨਾਲ ਗੱਲਬਾਤ ਕਰਕੇ ਜਿਹੜੀਆਂ ਹੈਗੀਆਂ ਸਾਨੂੰ ਮਿਲੀਆਂ ਤੇ ਜਲਦ ਹੀ ਜਿਹੜੀ ਹੈਗੀ ਹੈ ਇਸ ਇਸ ਮਰਡਰ ਨੂੰ ਟਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਿਫਤਾਰ ਵੀ ਕਰਾਂਗੇ। ਜਿਸ ਤਰ੍ਹਾਂ ਕਿ ਆਪਾਂ ਹੁਣ ਡੈੱਡ ਬੋਡੀ ਦੇਖੀ ਹੈ, ਡੈੱਡ ਬੋਡੀ ਦੇਖਣ ਤੋਂ ਜਾਪਦਾ ਹੈ ਕਿ ਇਹ ਮਰਡਰ ਜਿਹੜਾ ਹੈਗਾ ਤਕਰੀਬਨ ਛੱਤੀ ਆਵਰਸ ਤੋਂ ਪਹਿਲਾਂ ਹੈਗਾ ਤੇ ਜਿਵੇਂ ਕਿ ਇਹਦੇ ਘਰ ਦੇ ਦੱਸ ਰਹੇ ਆ ਸਾਨੂੰ, ਇਹਦੇ ਘਰਦਿਆਂ ਦੇ ਮੁਤਾਬਿਕ ਤੇਈ ਤਰੀਕ ਸ਼ਾਮ ਤੋਂ ਬਾਅਦ ਇਹ- ਇਸ ਲੇਡੀ ਦੇ ਨਾਲ ਕੰਟੈਕਟ ਨਹੀਂ ਹੋ ਪਾ ਰਿਹਾ। ਉਹਨਾਂ ਨੂੰ ਕਾਲ ਕਰਦੇ, ਕਾਲ ਨਹੀਂ ਉਠਾਉਂਦੀ। ਤੇ ਇਸੇ ਕਰਕੇ ਜਦੋਂ ਇਹਨਾਂ ਨੇ ਘਰ ਦੇ ਵਿੱਚ ਦੋ ਦਿਨਾਂ ਦੇ ਬਾਅਦ ਆ ਕੇ ਅੱਜ ਮਾਰਨਿੰਗ ਦੇ ਵਿੱਚ ਜਦੋਂ ਇਹਨਾਂ ਨੇ ਦੇਖਿਆ ਕਿ ਇਹਨੂੰ ਲੌਕ ਲੱਗਿਆ ਹੋਇਆ ਸੀਗਾ, ਜੋ ਲੌਕ ਵਗੈਰਾ ਖੋਲ੍ਹ ਕੇ ਇਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਉਹ ਲਾਸ਼ਾਂ ਜਿਹੜੀਆਂ ਸੀਗੀਆਂ ਅੰਦਰ ਦੋ ਪਈਆਂ ਹੋਈਆਂ ਸੀਗੀਆਂ, ਜਿਸ ਤੇ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ।